ਜਗ੍ਹਾ ਜਗ੍ਹਾ ਹੜ੍ਹ ਆਏ ਪਏ ਆ ਪੂਰੇ ਪੰਜਾਬ ਦੇ ਵਿੱਚ। ਲੋਕਾਂ ਦਾ ਜਮਾਵੜਾ ਜਿਹੜਾ ਹੈਗਾ ਵਾ, ਉਹ ਤਰਪਾਲ ਲੈਣ ਲਈ ਇਸ ਵੇਲੇ ਉਮੜਿਆ ਹੋਇਆ।
ਚਾਰ ਚਾਰ ਸੌ ਜਾਂਦੇ ਆ ਮਹੀਨਾ ਪਹਿਲਾਂ, ਹੁਣ ਇਹਨਾਂ ਨਾ ਨੌ ਨੌ ਸੌ ਦੀ ਲਾਤੀ ਹੈ ਇਹਨਾਂ ਤਰਪਾਲ।
ਅੱਛਾ।
ਇਹ ਨਾ ਗਰੀਬਾਂ ਦਾ ਫਾਇਦਾ ਉਠਾਉਂਦੇ ਪਏ ਆ।
ਤੇ
ਦੁੱਗਣਾ ਰੇਟ ਲਾਇਆ।
ਪੰਜਾਹ ਹਜ਼ਾਰ ਹੀ ਮੰਗੀ ਜਾਂਦੇ ਸਾਡੇ ਕੋਲ।
ਦੇਖੋ, ਗੱਲ ਇਹ ਹੈ, ਮੈਨੂੰ ਇਹ ਅੱਗੇ ਕੰਪਲੇਂਟ ਮਿਲੀ, ਮੈਂ ਤਾਂ ਹੀ ਹਰ ਦੁਕਾਨ ਤੇ ਗੇੜਾ ਮਾਰ ਰਿਹਾ।
ਠੀਕ ਆ, ਤੇਜ਼ੀ ਆ, ਹੁਣ ਪਿੱਛੋਂ ਮਾਲ ਤੇਜ਼ੀ ਆਂਦਾ, ਪੰਜ ਪਰਸੈਂਟ ਦਸ ਪਰਸੈਂਟ ਉੱਪਰ ਆ। ਕੁਛ ਮਾਲ ਮਿਲਦਾ ਹੀ ਨਹੀਂ ਪਿਆ। ਹੁਣ ਇੰਨੇ ਜਾਣੇ ਖੜੇ ਆ, ਸਾਡੇ ਕੋਲ ਤਰਪਾਲ ਨਹੀਂ।
ਸਟਾਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ। ਅਹ ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਕਿ ਜਗ੍ਹਾ ਜਗ੍ਹਾ ਹੜ੍ਹ ਆਏ ਪਏ ਆ ਪੂਰੇ ਪੰਜਾਬ ਦੇ ਵਿੱਚ, ਔਰ ਲੋਕ ਹੜ੍ਹਾਂ ਦੀ ਮਾਰ ਨੂੰ ਜਿਹੜਾ ਕਿ ਝੇਲ ਰਹੇ ਆ। ਜਗ੍ਹਾ ਜਗ੍ਹਾ ਪਾਣੀ ਪੈ ਰਿਹਾ ਔਰ ਲੋਕਾਂ ਦੀਆਂ ਜਿਹੜੀਆਂ ਕੰਧਾਂ, ਛੱਤਾਂ ਜਿਹੜੀਆਂ ਹੈਗੀਆਂ ਚੋਰੀਆਂ ਵਾ, ਔਰ ਲੋਕ ਜਿਹੜੇ ਇਸ ਵੇਲੇ ਜਿਹੜੀਆਂ ਤਰਪਾਲਾਂ ਦੀਆਂ ਦੁਕਾਨਾਂ ਤੇ ਜਿਹੜੀ ਕਿ ਇਸ ਵੇਲੇ ਬਹੁਤ ਜ਼ਿਆਦਾ ਲੋਕਾਂ ਦਾ ਜਮਾਵੜਾ ਜਿਹੜਾ ਹੈਗਾ ਵਾ, ਉਹ ਤਰਪਾਲ ਲੈਣ ਲਈ ਇਸ ਵੇਲੇ ਉਮੜਿਆ ਹੋਇਆ ਵਾ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਪਿੱਛੇ ਤਸਵੀਰਾਂ ਦਿਖਾਵੇ ਕਿ ਕਿੱਦਾਂ ਲੋਕਾਂ ਦਾ ਜਿਹੜਾ ਹੈਗਾ ਵਾ ਤਰਪਾਲਾਂ ਲੈਣ ਲਈ ਜਿਹੜਾ ਜਮਾਵੜਾ ਲੱਗਾ ਹੋਇਆ ਵਾ। ਔਰ ਅਸੀਂ ਇੱਕ ਗੱਲ ਹੋਰ ਵੀ ਕਰਾਂਗੇ ਕਿ ਜਿੱਥੇ ਕਿ ਲੋਕ ਤਰਪਾਲਾਂ ਲੈ ਰਹੇ ਆ, ਉੱਥੇ ਕਈ ਬੰਦਿਆਂ ਦਾ ਇਹ ਵੀ ਕਹਿਣਾ ਵਾ ਕਿ ਜਿਹੜੀਆਂ ਇਹ ਤਰਪਾਲਾਂ ਵਾ, ਇਹ ਬਾਜ਼ਾਰ ਨਾਲੋਂ ਪਹਿਲੇ ਰੇਟ ਨਾਲੋਂ ਇਹ ਜਿਹੜੇ ਜਿਹੜੇ ਤਰਪਾਲਾਂ ਜਿਹੜੀਆਂ ਵੇਚੀਆਂ ਜਾ ਰਹੀਆਂ, ਇਹ ਬੜੇ ਦੁੱਗਣੇ ਰੇਟ ਤੇ ਵੇਚੀਆਂ ਜਾ ਰਹੀਆਂ ਵਾ, ਜਿੱਥੇ ਗਰੀਬ ਬੰਦਾ ਲੁੱਟ ਹੋ ਰਿਹਾ ਵਾ। ਹਜੇ ਕਿ ਸਰਕਾਰਾਂ ਕਹਿ ਰਹੀਆਂ ਵਾ ਕਿ ਜਿਹੜੀ ਇਹ ਹੜ੍ਹਾਂ ਦੀ ਮਾਰ ਆ, ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਅਧਿਕਾਰੀ ਨੇ ਕਿਹਾ ਵਾ ਕਿ ਕਿਸੇ ਨੂੰ ਵੀ ਜ਼ਿਆਦਾ ਰੇਟ ਨਹੀਂ ਲਾਣਾ, ਲੇਕਿਨ ਇਹ ਲੋਕ ਜਿਹੜਾ ਇਹ ਹੈਗਾ ਲੋਕਾਂ ਦਾ ਨਜਾਇਜ਼ ਫਾਇਦਾ ਲੈ ਰਹੇ ਆ। ਸਾਡੇ ਨਾਲ ਇੱਕ ਬੰਦਾ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਕਿੱਥੇ ਰਹਿੰਦੇ ਤੁਸੀਂ?
ਇਹ ਅਸੀਂ ਮਤਾਬਕੜ ਰਹਿੰਦੇ ਜੀ।
ਮਨਜੀਤ ਸਿੰਘ ਜੀ, ਜਿਹੜੀ ਤੁਸੀਂ ਇਹ ਤਰਪਾਲ ਲਿੱਤੀ ਆ, ਕੀ ਕੀ ਗੱਲ ਆ ਤੁਸੀਂ ਤਰਪਾਲ ਲਿੱਤੀ ਆ?
ਕੋਠਾ ਚੋਂਦਾ ਪਿਆ, ਯਾਨੀ ਕਿ ਉੱਤੋਂ ਵੀ ਅੱਗੇ ਉੱਤੇ ਪਾਏ ਸੀਗੇ, ਉਹ ਤਾਂ ਵੀ ਨਹੀਂ ਹਟਿਆ। ਹੁਣ ਥੱਲੇ ਉਹਦੀ ਪਾਵਾਂਗੇ ਬੈੱਡ ਬੁੱਡ ਬਚਾਉਣ ਵਾਸਤੇ ਮਤਲਬ।
ਤੇ ਇਹ ਕਿੰਨੀ ਤਰਪਾਲ ਲਿੱਤੀ ਆ ਤੁਸੀਂ?
ਇਹ ਪਤਾ ਨਹੀਂ ਉਹਨਾਂ ਨੇ ਦੋ ਸੌ ਹੀ ਦਿੱਤੀ ਆ ਇਹ।
ਕਿੰਨੀ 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 ਹੈਗੀ ਹੈ ਤਰਪਾਲ ਇਹ?
ਇਹ ਪਤਾ ਨਹੀਂ ਦਸ ਬਾਈ ਪੰਦਰਾਂ ਕਹਿੰਦੇ ਆ।
ਅੱਛਾ, ਤੇ ਇਹ ਕੀ ਅੱਗੇ ਵੀ ਤੁਸੀਂ ਕਦੀ ਤਰਪਾਲ ਲਿੱਤੀ ਹੈ ਕਿ ਇਹ ਵਜਨ ਦੇ ਹਿਸਾਬ ਨਾਲ ਹੁੰਦਾ ਜਾਂ ਕਿੱਦਾਂ ਕਿੱਦਾਂ ਵੇਚਦੇ ਆ?
ਅੱਗੇ ਦਿੱਤੀ ਸੀਗੀ ਸੌ ਰੁਪਏ ਕਿਲੋ, ਮੈਂ ਹੋਰ ਦੁਕਾਨ ਤੋਂ ਲਈ ਸੀਗੀ, ਉਹ ਕਾਫੀ ਇਹਦੇ ਨਾਲ ਵੱਡੀ ਸੀ ਮਤਲਬ।
ਠੀਕ ਆ ਜੀ। ਤੇ ਇਹ ਸੌ ਰੁਪਏ ਕਿਲੋ ਮਿਲਦੀ ਹੈ, ਤੇ ਇਹਦਾ ਵਜਨ ਕਿੰਨਾ ਵਾ?
ਇਹਦਾ ਹੁਣ ਵਜ਼ਨ ਪਤਾ ਨਹੀਂ, ਹੁਣ ਅੱਧਾ ਕਿਲੋ ਵੀ ਨਹੀਂ ਹੋਣਾ ਹੁਣ।
ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਕਿ ਇਹਦਾ ਵਜਨ ਹੈਗਾ ਵਾ, ਜਿਹੜਾ ਦਿਖਾਇਆ ਜਾ ਰਿਹਾ ਵਾ, ਇਹ ਅੱਧਾ ਕਿਲੋ ਵੀ ਨਹੀਂ ਹੈਗਾ। ਤੇ ਜਿਹੜਾ ਬੰਦਾ ਕਹਿ ਰਿਹਾ ਵਾ ਕਿ ਸੌ ਰੁਪਏ ਕਿਲੋ ਆ, ਤੇ ਇਹਦਾ ਵਜਨ ਜਿਹੜਾ ਵੀ ਅੱਧਾ ਕਿਲੋ ਵੀ ਨਹੀਂ ਹੈਗਾ, ਤੇ ਦੋ ਸੌ ਦੀ ਤਰਪਾਲ ਜਿਹੜੀ ਹੈਗੀ ਹੈ ਦਿੱਤੀ ਜਾ ਰਹੀ ਹੈ। ਲੋਕਾਂ ਨਾਲ ਲੁੱਟ ਹੋ ਰਹੀ ਹੈ ਇਸ ਵੇਲੇ ਬਾਜ਼ਾਰ ਦੇ ਵਿੱਚ। ਤੇ ਅਸੀਂ ਹੋਰ ਵੀ ਇੱਥੇ ਬੰਦਿਆਂ ਨਾਲ ਹੋਰ ਕਿਸੇ ਨਾਲ ਗੱਲਬਾਤ ਕਰਾਂਗੇ, ਬੰਦਿਆਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆ ਤੁਹਾਡਾ?
ਉਹ ਭਾਈ ਸਤਨਾਮ ਸਿੰਘ ਆ, ਚੱਲ ਠਿਕਰੀ ਗੱਲ ਤੋਂ।
ਸਤਨਾਮ ਸਿੰਘ ਜੀ, ਕਿੱਥੋਂ ਆਏ ਤੁਸੀਂ ਤੇ ਕੀ ਕਾਰਨ ਆ ਤੁਸੀਂ ਤਰਪਾਲ ਲੈਣ ਆਏ ਬਾਜ਼ਾਰ ਦੇ ਵਿੱਚ?
ਲੈਂਟਰ ਚ ਹੁੰਦੇ ਇਸ ਕਰਕੇ ਲੈ ਗਏ।
ਅੱਛਾ ਅੱਛਾ, ਤੇ ਕਿੱਦਾਂ ਤਰਪਾਲ ਸਹੀ ਰੇਟ ਤੇ ਮਿਲ ਗਈ ਕਿ ਕਿੱਦਾਂ ਜ਼ਿਆਦਾ ਰੇਟ ਦੇ ਰਹੇ ਆ?
ਸਾਢੇ ਸੱਤ ਸੱਤ ਸੌ ਦੀ ਆ।
ਸੱਤ ਸੌ ਦੀ। ਤੇ ਅੱਗੇ ਵੀ ਐਸੇ ਭਾਅ ਦੀ ਲੈਂਦੇ ਆ ਜਾਂ ਕੀ ਨੌਲੇਜ ਹੈਗੀ ਤੁਹਾਨੂੰ?
ਨਹੀਂ, ਅੱਜ ਪਹਿਲੀ ਵਾਰੀ ਲੈਣ ਆਇਆ ਬਾਈ, ਐਵੇਂ ਕਹੀਏ।
ਅੱਛਾ, ਕਿੰਨਾ ਕੀ ਵਜਨ ਦੇ ਹਿਸਾਬ ਨਾਲ ਮਿਲਦੀ ਕਿ ਵੈਸੇ ਹੀ ਰੇਟ ਲਾਤਾ ਸੱਤ ਸੌ?
ਨਹੀਂ, ਵੈਸੇ ਵੈਸੇ ਰੇਟ
ਕੀ ਲੱਗਦਾ ਤੁਹਾਨੂੰ, ਰੇਟ ਜ਼ਿਆਦਾ ਕਿ ਸਹੀ ਰੇਟ ਲਾਇਆ ਵਾ?
ਜ਼ਿਆਦਾ ਹੀ ਲੱਗਣ ਦਾ, ਮੀਂਹ ਕਣੀ ਤੁਹਾਨੂੰ ਪਤਾ ਹੀ ਆ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ ਸਰਕਾਰਾਂ ਨੂੰ ਜਿਹੜੇ ਆ ਰੇਟ ਜ਼ਿਆਦਾ ਲਾ ਰਹੇ?
ਸਰਕਾਰ ਨੂੰ ਕੀ ਕਹਿਣਾ, ਸਰਕਾਰ ਦਾ ਤਾਂ ਕਹਿਣ ਦਾ ਫਾਇਦਾ ਨਹੀਂ ਕੋਈ ਵੀ, ਕਰਨਾ ਤਾਂ ਆਪ ਨੂੰ ਪੈਣਾ ਵਾ।
ਇਹ ਸੀਗੇ ਸਾਡੇ ਨਾਲ ਜਿਹੜੇ ਕਿ ਝਾਲ ਠਿਕਰੀਵਾਲ ਦੇ, ਕਹਿੰਦੇ ਸਰਕਾਰਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਜਿਹੜੀ ਲੁੱਟ ਖਸੁੱਟ ਹੋ ਰਹੀ ਆ ਉਹ ਹੋਈ ਜਾਣੀ ਆ। ਤੁਸੀਂ ਭਾਈ ਤਰਪਾਲ ਲੈਣ ਆਏ ਹੋ?
ਕੀ ਨਾਮ ਆ ਕੀ ਨਾਮ ਆ ਤੁਹਾਡਾ ਭਾਜੀ?
ਇਹ ਤਾਂ ਬਹੁਤ ਮਹਿੰਗੇ ਦਿੰਦੇ। ਖਖਰੈਣ ਪਿੰਡ ਆ ਭਾਜੀ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਸਿੰਘ।
ਕੀ ਗੱਲ ਕੀ ਹੋਈ, ਤੁਸੀਂ ਅੱਜ ਤਰਪਾਲ ਲੈਣ ਆਏ ਆ?
ਭਾਜੀ, ਸਾਡੇ ਕਮਰੇ ਬਹੁਤ ਚੋਂਦੇ ਜ਼ਿਆਦੇ, ਬਹਿ ਕੇ ਰਾਤ ਕੱਟੀ ਅਸੀਂ।
ਅੱਛਾ, ਤੇ ਤੁਸੀਂ ਹੁਣ ਤਰਪਾਲ ਲੈਣ ਆਏ ਆ ਤੇ ਕੀ ਰੇਟ ਜ਼ਿਆਦਾ ਲਾ ਰਹੇ ਆ?
ਰੇਟ ਬਹੁਤ ਜ਼ਿਆਦਾ, ਲਿਫਾਫਾ ਹੀ ਦੇਣ ਡਿਆ ਵਾ ਪੰਜ ਪੰਜ ਸੌ ਦਾ।
ਹਾਂ, ਇੱਦਾਂ ਦੀ ਤਰਪਾਲ ਆ ਜੀ ਪੰਜ ਸੌ ਦੀ।
ਹਾਂਜੀ, ਤੁਹਾਡਾ ਕੀ ਨਾਮ ਆ?
ਗੁਰਦਿਆਲ ਜੀ।
ਗੁਰਦਿਆਲ ਸਿੰਘ ਜੀ, ਕੀ ਰੇਟ ਜ਼ਿਆਦਾ ਲਾ ਰਹੇ ਆ?
ਹਾਂਜੀ ਹਾਂਜੀ, ਰੇਟ ਜ਼ਿਆਦਾ ਲਾ ਰਹੇ ਜੀ।
ਤੇ ਕੀ ਰੇਟ ਚਾਹੀਦਾ ਕੀ ਹੈ ਵੈਸੇ ਤਰਪਾਲ ਦਾ?
ਇਹ ਜੀ ਪਹਿਲਾਂ ਅਸੀਂ ਲਿਜਾਂਦੇ ਹੁੰਦੇ ਸੀ, ਇਹ ਦੋ ਸੌ ਡੇਢ ਸੌ ਦਾ ਲਿਫਾਫੇ ਦੀ ਦਿੰਦੇ ਹੁੰਦੇ ਸੀ।
ਰੇਟ
ਕਿੰਨੀ ਕਿੰਨੀ ਹੁੰਦੀ ਸੀਗੀ ਤਰਪਾਲ, ਕੀ ਵਜਨ ਦੇ ਹਿਸਾਬ ਨਾਲ ਹੁੰਦੀ ਸੀ?
ਤਰਪਾਲ ਜਿੱਦਾਂ ਚਾਲੀ ਬਾਈ ਪੰਦਰਾਂ ਦੀ ਲਗਿਆ ਮੈਂ ਪਿਛਲੀ ਵਾਰੀ ਸਾਢੇ ਤਿੰਨ ਸੌ ਦੀ ਲਗਿਆ, ਹੁਣ ਇਹ ਵੀਹ ਦੇਣ ਡਿਆ, ਵੀਹ ਫੁੱਟ ਦੇਣ ਡਿਆ ਪੰਜ ਸੌ ਦੀ।
ਹੂੰ ਹੂੰ ਅੱਛਾ, ਮਤਲਬ ਕਿੰਨਾ ਕੁ ਰੇਟ ਜ਼ਿਆਦਾ ਤੁਹਾਡੇ ਹਿਸਾਬ ਨਾਲ, ਦੁੱਗਣਾ ਰੇਟ ਹੈ ਕਿ ਤਿੱਗਣਾ ਰੇਟ ਲਾ ਰਹੇ ਆ?
ਦੁੱਗਣਾ ਤਿੱਗਣਾ ਹੀ ਆ ਜੀ।
ਦੁੱਗਣਾ ਰੇਟ ਲਾ ਰਹੇ।
ਅੱਛਾ, ਦੁੱਗਣਾ ਤਿੱਗਣਾ ਰੇਟ ਲਾ ਰਹੇ ਆ, ਤੁਸੀਂ ਸੁਣ ਰਿਹਾ। ਤੇ ਕੀ ਤੁਹਾਡਾ ਪ੍ਰਸ਼ਾਸਨ ਤੋਂ ਕੀ ਮੰਗ ਆ ਤੁਹਾਡੀ? ਸਰਕਾਰਾਂ ਕਹਿ ਰਹੀਆਂ ਵਾ ਕਿ ਬਾਜ਼ਾਰ ਦੇ ਵਿੱਚ ਜਿਹੜੇ ਲੋਕੀ ਹੜ੍ਹਾਂ ਦੀ ਮਾਰ ਦੇ ਵਿੱਚ ਪਏ ਹੋਏ ਆ, ਜਿਹੜੇ ਲੋਕ ਆ ਰੇਟ ਜ਼ਿਆਦਾ ਨਹੀਂ ਲਾਓਗੇ।
ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਸਾਡੇ ਕਮਰੇ ਚੋਂਦੇ।
ਕੀ ਕਹਿਣਾ ਚਾਹੋਗੇ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ?
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿੰਦੇ ਵੀ ਦੁਕਾਨਦਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਗਰੀਬ ਬੰਦੇ ਘਰ ਬੈਠੇ ਆ, ਕੰਮਕਾਰ ਹੈ ਨਹੀਂ ਗਾ, ਚਲੋ ਜਾਇਜ਼ ਨਾ ਕਰੋ, ਗਰੀਬ ਦਾ ਤੇ ਹੈਲਪ ਕਰਦਾ ਬੰਦਾ, ਇਹ ਸਾਨੂੰ ਲੁੱਟਦੇ ਆ।
ਇਹ ਫਾਇਦਾ ਉਠਾ ਰਹੇ ਆ ਜੀ, ਬਾਰਿਸ਼ ਦਾ
ਅਸੀਂ ਗੌਰਮੈਂਟ।
ਜ਼ਿਆਦਾ ਉਠਾ ਰਹੇ ਆ।
ਫਾਇਦਾ ਉਠਾ ਰਹੇ ਆ।
ਬਸ ਲੋਕਾਂ ਦਾ ਕਹਿਣਾ ਵਾ ਕਿ ਇਹ ਲੋਕ ਜਿਹੜੇ ਹੈਗੇ ਆ ਬਾਰਿਸ਼ ਦਾ ਫਾਇਦਾ ਉਠਾ ਰਹੇ ਆ ਤੇ ਲੋਕਾਂ ਨੂੰ ਜਿਹੜਾ ਹੈਗਾ ਵਾ ਮਹਿੰਗੇ ਰੇਟ ਦੇ ਵਿੱਚ ਤਰਪਾਲਾਂ ਵੇਚ ਰਹੇ ਆ। ਤੇ ਅਸੀਂ ਹੋਰ ਵੀ ਕਈ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਅਸੀਂ ਦੇਖਦੇ ਹਾਂ ਹੋਰ ਵੀ ਕਈ ਬੰਦੇ ਜਿਹੜੇ ਹੈਗੇ ਆ ਮੌਜੂਦ ਹੈਗੇ ਇੱਥੇ। ਤੇ ਭਾਈ, ਤੁਸੀਂ ਵੀ ਤਰਪਾਲ ਲੈਣ ਆਏ ਆ?
ਹਾਂਜੀ ਹਾਂਜੀ।
ਮਿਲ ਗਈ ਤਰਪਾਲ ਤੁਹਾਨੂੰ?
ਨਹੀਂ, ਹਲੇ ਨਹੀਂ ਮਿਲੀ ਯਾਰ, ਸਾਰਾ ਸ਼ਹਿਰ ਫੋਲ ਲਿਆ, ਹੁਣ ਇੱਥੇ ਆਏ ਅਸੀਂ ਮੰਡ ਸੰਗੋਇਲੇ ਤੋਂ।
ਅੱਛਾ, ਕਿੱਥੋਂ ਆਏ ਕਿੱਥੋਂ ਆਏ ਤੁਸੀਂ? ਅੱਛਾ, ਕੀ ਕਾਰਨ ਕੀ ਤਰਪਾਲ ਲੈਣ ਦਾ?
ਤਰਪਾਲ ਲੈਣ ਦਾ ਇਦਾਂ ਵੀ ਮੀਂਹ ਜ਼ਿਆਦਾ ਪਈ ਜਾਣਦੇ ਆ, ਉਹਦਾ ਕਰਕੇ ਘਰ ਜਿਹੜੇ ਆ ਲੈਂਟਰ ਵਾਲੇ ਵੀ ਚੋਣੇ ਸ਼ੁਰੂ ਹੋ ਗਏ ਆ।
ਹੂੰ ਕੁਝ ਲੋਕਾਂ ਨੇ ਦੱਸਿਆ ਕਿ ਤਰਪਾਲਾਂ ਦਾ ਰੇਟ ਆ ਦੁੱਗਣੇ ਤਿੱਗਣੇ ਰੇਟ ਤੇ ਮਿਲ ਰਿਹਾ, ਜ਼ਿਆਦਾ ਹੋ ਗਿਆ ਵਾ।
ਹਾਂਜੀ, ਉਹ ਹੋ ਗਿਆ ਵਾ ਰੇਟ ਜ਼ਿਆਦਾ।
ਕੀ ਮੰਗ ਆ ਪ੍ਰਸ਼ਾਸਨ ਨੂੰ, ਕੀ ਕਹੋਗੇ?
ਹਾਂਜੀ। ਪ੍ਰਸ਼ਾਸਨ ਨੂੰ ਕੀ ਕਹਿਣਾ, ਪ੍ਰਸ਼ਾਸਨ ਨਾਲ ਹੈ ਹੀ ਨਹੀਂ, ਖੜਦਾ ਨਹੀਂ ਪਿਆ।
ਹੂੰ
ਅਸੀਂ ਹੋਰ ਵੀ ਖਾਣੀਆਂ ਟਰਾਲੀਆਂ ਭਰ ਕੇ, ਜਾਲੀ ਜੁਲੀਆਂ, ਮੱਛਰਦਾਨੀਆਂ ਵੀ ਖਾਣੀਆਂ ਵਾ, ਤੇ ਉਹਦਾ ਕਰਕੇ
ਹੂੰ ਹੂੰ ਜ਼ਿਲ੍ਹਾ ਪ੍ਰਸ਼ਾਸਨ ਤੇ ਕਹਿ ਰਿਹਾ ਵਾ ਕਿ ਜਿਹੜੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਪਈ ਆ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਲੁੱਟ ਖਸੁੱਟ ਨਹੀਂ ਕੀਤੀ ਜਾਊਗੀ, ਪਰ ਬਾਜ਼ਾਰਾਂ ਦੇ ਵਿੱਚ ਤਰਪਾਲਾਂ ਦੇ ਰੇਟ ਦੁੱਗਣੇ ਤਿੱਗਣੇ, ਕੀ ਕਹਿਣਾ ਚਾਹੋਗੇ?
ਜੱਟਾ ਇੱਥੇ ਰਲ ਮਿਲੀ ਭੁਗਤ ਖਾਈ ਜਾਂਦੇ ਸਾਰੇ ਆ। ਤੇ ਅਸੀਂ ਸਵੇਰ ਨੂੰ ਵੀ ਜਾਣਾ ਵਾ ਹੜ੍ਹ ਪੀੜਤਾਂ ਦੇ ਕੋਲ, ਸਾਡੀਆਂ ਟਰਾਲੀਆਂ ਖੜੀਆਂ ਵਾ।
ਠੀਕ ਆ ਜੀ, ਮੈਂ ਤੁਸੀਂ ਸੇਵਾਦਾਰ ਵੀ ਇਹ ਸੀਗੇ ਸਾਡੇ ਨਾਲ ਸੇਵਾਦਾਰ ਵੀ ਜਿਹੜੇ ਕਹਿ ਰਹੇ ਅਸੀਂ ਜ਼ਿਆਦਾ ਟਰਾ- ਜਿਹੜਾ ਜ਼ਿਆਦਾ ਤਰਪਾਲਾਂ ਵੀ ਲੈਣੀਆਂ ਵਾ, ਲੇਕਿਨ ਬਾਜ਼ਾਰ ਦੇ ਵਿੱਚ ਜਿਹੜੇ ਰੇਟ ਹੈਗੇ ਆ ਉਹ ਜਿਹੜੇ ਕਿ ਬਹੁਤ ਦੁੱਗਣੇ ਤਿੱਗਣੇ ਹੋ ਚੁੱਕੇ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਹੋਰ ਵੀ ਬੰਦੇ ਇੱਥੇ ਮੌਜੂਦ ਆ। ਭਾਜੀ, ਕੀ ਨਾਮ ਆ ਤੁਹਾਡਾ ਜੀ?
ਰਜਿੰਦਰ ਜੀ, ਉਧਰ ਨਾ ਕਰਾਓ, ਮੈਂ ਜਾ।
ਜਿੰਦਰ ਜੀ, ਇਹ ਤੁਸੀਂ ਕਹਿ ਰਹੇ ਸੌ ਦਾ ਚਾਰ ਸੌ ਲਿੱਤਾ ਜਾ ਰਿਹਾ, ਕੀ ਕਿੱਦਾਂ ਲਿੱਤਾ ਜਾ ਰਿਹਾ? ਤਰਪਾਲਾਂ ਮਹਿੰਗੀਆਂ ਦੇ ਰਹੇ ਆ। ਤੇ ਅਸੀਂ ਹੋਰ ਬੰਦਿਆਂ ਨਾਲ ਗੱਲਬਾਤ ਕਰਾਂ। ਕੀ ਨਾਮ ਆ ਭਾਜੀ ਤੁਹਾਡਾ?
ਅਮਰਜੀਤ ਸਿੰਘ ਪਿੰਡ ਬੂਟਾ ਜੀ, ਬੂਟਾ ਪਿੰਡ ਤੋਂ ਸੁਬਾਨਪੁਰ।
ਕਿੱਥੋਂ ਆਏ ਭਾਜੀ ਤੁਸੀਂ? ਤੁਸੀਂ ਤਰਪਾਲ ਲੈਣ ਆਏ ਆ ਤੇ ਕੀ?
ਤਰਪਾਲ ਦਾ ਇਹ ਫਾਇਦਾ ਬੜੇ ਉਠਾਉਂਦੇ ਆ। ਤਰਪਾਲ ਬਿਲਕੁਲ ਸਾਢੇ ਚਾਰ ਚਾਰ ਸੌ ਦੀ ਜਾਂਦੇ ਆ ਮਹੀਨਾ ਪਹਿਲਾਂ, ਹੁਣ ਇਹਨਾਂ ਨਾ ਨੌ ਨੌ ਸੌ ਦੀ ਲਾਤੀ ਹੈ ਇਹਨਾਂ ਤਰਪਾਲ।
ਅੱਛਾ,
ਇਹ ਨਾ ਗਰੀਬਾਂ ਦਾ ਫਾਇਦਾ ਉਠਾਉਂਦੇ ਪਏ ਆ ਦੁਕਾਨਾਂ ਵਾਲੇ। ਗਰੀਬ ਉਧਰ ਮਰਦੇ ਪਏ ਆ, ਰੁੱਟਦੇ ਪਏ ਆ ਪਾਣੀ ਦੇ ਨਾਲ, ਇੱਧਰ ਇਹ ਆਪਣਾ ਫਾਇਦਾ ਉਠਾਉਣ ਲੱਗੇ ਵੇ, ਹੁਣ ਨੌ ਨੌ ਸੌ ਮੰਗਣ ਲੱਗਿਆ।
ਹਜ਼ਾਰ ਹਜ਼ਾਰ ਹੀ ਮੰਗੀ ਜਾਂਦੇ ਸਾਡੇ ਕੋਲ, ਪਰ ਗਰੀਬ ਵਿਚਾਰਾ ਪੈਸਾ ਕਿੱਥੋਂ ਲਊਗਾ? ਬਾਲਿਆਂ ਵਾਲੀ ਛੱਤਾਂ ਉਹਨਾਂ ਕੋਲ ਸਾਰੀਆਂ ਉਹਨਾਂ ਕੋਲ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀਆਂ ਇਹ ਪਿਛਲੇ ਰੇਟ ਤੋਂ ਤਿਗਨੇ ਚੁਗਨੇ ਰੇਟ ਤੇ ਜਿਹੜੀਆਂ ਚੀਜ਼ਾਂ,
ਰੇਟ ਘੱਟ ਕਰਨਾ ਨਾ, ਉਹ ਰੇਟ ਪਿਛਲਾ ਰੇਟ ਲਾਉਣਾ, ਫਾਇਦਾ ਨਾ ਉਠਾਉਣ ਕਿਸੇ ਗਰੀਬ ਦਾ ਵਿਚਾਰਾ ਵੀ ਵੀ ਕੋਈ ਪੈਸੇ ਜੇ ਚ ਪੈਸਾ ਹੁੰਦਾ ਜਾਂ ਨਹੀਂ ਹੁੰਦਾ ਕਈਆਂ ਕੋਲ। ਇਹ ਹੁਣ ਨੌ ਨੌ ਸੌ ਰੁਪਇਆ ਮੰਗੀ ਜਾਂਦੇ ਆ।
ਕੀ ਮੰਗ ਕੀ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀ ਕਹਿੰਦੇ ਤੁਸੀਂ ਇਸ ਬਾਰੇ?
ਇਹ ਕਹਿੰਦੇ ਵੀ ਘੱਟ ਰੇਟ ਲਾਉਣਾ, ਜੋ ਰੇਟ ਉਹ ਰੇਟ ਮੰਗਾ, ਜ਼ਿਆਦਾ ਰੇਟ ਰੇਟ ਨਾ ਲਾਉਣ, ਘੱਟ ਰੇਟ ਮੰਗਾ। ਸਾਡੇ ਕੋਲ ਨੌ ਨੌ ਸੌ ਰੁਪਇਆ ਮੰਗਿਆ, ਹੁਣ ਗਰੀਬਾਂ ਦਾ ਵਿਚਾਰਾ ਕਿੱਥੋਂ ਦੇ ਦਊਗਾ?
ਇਸ ਬਾਰੇ ਅਸੀਂ ਦੁਕਾਨਦਾਰ ਨਾਲ ਵੀ ਗੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਫਿਲਹਾਲ ਮੀਂਹ ਦਾ ਜਿਹੜਾ ਜਿਹੜਾ ਕਹਿਰ ਹੈਗਾ ਵਾ, ਮੀਂਹ ਫੇਰ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ ਵਾ ਤੇ ਅਸੀਂ ਦੋ ਮਿੰਟ ਲਈ ਇੱਥੇ ਬ੍ਰੇਕ ਲੈਂਦੇ ਆ। ਅਸੀਂ ਇਸ ਵੇਲੇ ਨਾ ਸਰਾਫਾ ਬਾਜ਼ਾਰ ਦੇ ਵਿੱਚ ਖੜੇ ਆ, ਤੁਹਾਨੂੰ ਦਿਖਾਇਆ ਵਾ ਜਿੱਥੇ ਕਿ ਲੋਕਾਂ ਨੇ ਆਪਣੇ ਬਿਆਨ ਦਿੱਤੇ ਆ, ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਵਾ, ਲੈਂਟਰ ਚੋਰੇ ਆ ਔਰ ਉਹ ਬਾਜ਼ਾਰ ਦੇ ਵਿੱਚ ਤਰਪਾਲਾਂ ਲੈਣ ਆਏ ਆ ਔਰ ਸਾਰਿਆਂ ਨੇ ਕਿਹਾ ਵਾ ਕਿ ਜਿਹੜੇ ਤਰਪਾਲਾਂ ਵਾਲੇ ਆ, ਇਹਨਾਂ ਨੇ ਲੁੱਟ ਖਸੁੱਟ ਮਚਾਈ ਹੋਈ ਆ ਔਰ ਇਹ ਜਿਹੜੇ ਤਰਪਾਲਾਂ ਵਾ ਜਿਹੜੀਆਂ ਹੈਗੀਆਂ ਤਿਗਨੇ ਚੁਗਨੇ ਰੇਟਾਂ ਦੇ ਵਿੱਚ ਦੇ ਰਹੇ ਆ। ਔਰ ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਦਾਅਵਾ ਕੀਤਾ ਵਾ ਕਿ ਜਿਹੜੇ ਕਿ ਕਿਸੇ ਤਰ੍ਹਾਂ ਦੀ ਵੀ ਰਾਹਤ ਸਮੱਗਰੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਹੋਊਗੀ ਜਿਹੜੀ ਵਸਤੂ ਲੋਕਾਂ ਨੂੰ ਲੋੜ, ਕੋਈ ਵੀ ਜਿਹੜਾ ਦੁਕਾਨਦਾਰ ਆ ਉਹ ਕਿਸੇ ਵੀ ਤਰੀਕੇ ਦਾ ਕਿਸੇ ਨੂੰ ਜ਼ਿਆਦਾ ਰੇਟ ਨਹੀਂ ਲਾਊਗਾ। ਇਸ ਸੰਬੰਧ ਦੇ ਵਿੱਚ ਅਸੀਂ ਡੀਸੀ ਕਪੂਰਥਲਾ ਅਮਿਤ ਕੁਮਾਰ ਪੰਚਾਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਫੋਨ ਤੇ, ਤੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅਮਿਤ ਕੁਮਾਰ ਪੰਚਾਲ ਨੂੰ ਡੀਸੀ ਕਪੂਰਥਲਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਡੀਸੀ ਸਾਹਿਬ ਨੂੰ ਫੋਨ ਲਾਇਆ ਵਾ, ਰਿੰਗ ਜਾ ਰਹੀ ਆ, ਤੁਹਾਨੂੰ ਦਿਖਾਵਾਂਗੇ, ਪੂਰੀ ਗੱਲਬਾਤ ਕਰ ਰਹੇ ਹਾਂ। ਤੇ ਇਸ ਵੇਲੇ ਡੀ- ਹਾਂਜੀ ਕਨਵਰ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਇੱਥੇ ਵਲੰਟੀਅਰ ਜਿਹੜੇ ਹੈਗੇ ਆ ਕਨਵਰ ਇਕਬਾਲ ਸਿੰਘ ਜੀ, ਜਿਹੜੇ ਕਿ ਆ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ ਕਨਵਰ ਇਕਬਾਲ ਜੀ ਜਿਹੜੇ ਆ ਇਸ ਵੇਲੇ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਆਂਦੇ ਘੇਰ ਲਿਆ।
ਇਹ ਸਰ, ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਵਿੱਚ ਲੋਕੀ ਹੜ੍ਹ ਝੇਲ ਰਹੇ ਆ ਜਿਹੜਾ ਜਿਹੜਾ ਤੇ ਲੋਕ ਇਸ ਵੇਲੇ ਜਿਨ੍ਹਾਂ ਦੇ ਲੈਂਟਰ ਚੋਰੇ ਆ, ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਵਾ, ਉਹ ਇਸ ਵੇਲੇ ਤਰਪਾਲਾਂ ਲੈਣ ਲਈ ਆ ਰਹੇ ਆ।
ਹੂੰ
ਲੇਕਿਨ ਲੋਕਾਂ ਦਾ ਕਹਿਣਾ ਇਹ ਆ ਕਿ ਜਿਹੜੇ ਤਰਪਾਲ ਵਾਲੇ ਆ ਉਹਨਾਂ ਲੁੱਟ ਖਸੁੱਟ ਕਰ ਰਹੇ ਆ ਤੇ ਦੁੱਗਣੇ ਤਿਗਣੇ ਚੁਗਣੇ ਰੇਟ ਤੇ ਤਰਪਾਲਾਂ ਦੇ ਰਹੇ।
ਹੂੰ
ਕੀ ਕਹਿਣਾ ਚਾਹੋਗੇ
ਦੇਖੋ, ਗੱਲ ਇਹ ਹੈ, ਮੈਨੂੰ ਇਹ ਅੱਗੇ ਕੰਪਲੇਂਟ ਮਿਲੀ, ਮੈਂ ਤਾਂ ਹੀ ਹਰ ਦੁਕਾਨ ਤੇ ਗੇੜਾ ਮਾਰ ਰਿਹਾ।
ਜੀ?
ਅਸੀਂ ਪਹਿਲਾਂ ਤੇ ਪ੍ਰਸ਼ਾਸਨ ਦੇ ਨਾਲ ਮਦਦ ਕਰ ਰਹੇ ਹਾਂ, ਰਲ ਕੇ ਬੰਨ੍ਹ ਤੇ ਜਾ ਕੇ ਅਲੱਗ-ਅਲੱਗ ਜਿਹੜੇ ਇਲਾਕੇ ਨੇ ਸੁਲਤਾਨਪੁਰ ਦੇ, ਭੁਲੱਥਾਂ ਦੇ, ਨਡਾਲੇ ਦੇ, ਜਿਹੜੇ ਜਿਹੜੇ ਇਲਾਕੇ ਪਾਣੀ ਦੀ ਮਾਰ ਹੇਠ ਆਏ ਨੇ, ਉਹਨਾਂ ਦਾ ਸਰਵੇ ਕਰ ਰਹੇ ਹਾਂ।
ਜੀ ਜੀ
ਜਿੱਥੇ ਕਿਤੇ ਲੋੜ ਹੈ ਉੱਥੇ ਜਿੱਥੇ ਲੋਕ ਦਾਨੀ ਸੱਜਣ ਪਹੁੰਚ ਰਹੇ ਨੇ, ਉੱਥੇ ਸਰਕਾਰ ਵੀ ਆਪਣੀ ਪੂਰੀ ਸਹਾਇਤਾ ਕਰ ਰਹੀ ਹੈ। ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਸਰਕਾਰ ਵੱਲੋਂ ਆਇਆ ਸਮਾਨ, ਜਿਵੇਂ ਮੱਛਰਦਾਨੀਆਂ, ਤਰਪਾਲਾਂ ਔਰ ਫੋਗਿੰਗ ਵੀ ਕਰਵਾ ਰਹੇ ਹਾਂ। ਹਰ ਤਰ੍ਹਾਂ ਦਾ ਰਾਸ਼ਨ ਮੁਹੱਈਆ ਹੈਗਾ, ਪੈਕਟਾਂ ਦੇ ਪੈਕਟ ਜਾ ਰਹੇ ਨੇ। ਜਦੋਂ ਅਸੀਂ ਪਿੰਡਾਂ ਤੋਂ ਥੋੜ੍ਹੇ ਜਿਹੇ ਵਿਹਲੇ ਹੋਏ, ਮੈਨੂੰ ਇਹ ਪਤਾ ਲੱਗਾ ਵੀ ਕਪੂਰਥਲੇ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਕੋਠੀਆਂ ਦੇ ਵਿੱਚੋਂ ਪਾਣੀ ਸਿਮਣ ਡਿਆ, ਔਰ ਵੱਡੀ ਗੱਲ ਜਿਹੜੇ ਲੋਕ ਗਰੀਬ ਨੇ, ਗਰੀਬ ਜਿਹੜੇ ਲੋਕ ਮਾਤੜ ਨੇ, ਜਿਨ੍ਹਾਂ ਦੀ ਛੱਤਾਂ ਬਾਲਿਆਂ ਦੀਆਂ ਨੇ, ਉਹਨਾਂ ਦਾ ਤੇ ਬੁਰਾ ਹਾਲ ਹੈ, ਕਿਉਂਕਿ ਥੱਲੇ ਉਹਨਾਂ ਦੇ ਜਿਹੜੇ ਬੈੱਡ ਬਿਸਤਰੇ ਨੇ ਉਹ ਵੀ ਭਿੱਜੇ ਹੋਏ ਨੇ।
ਜੀ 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 ਜੀ
ਔਰ ਉਹ ਲੋਕ ਜਦੋਂ ਤਰਪਾਲਾਂ ਲੈਣ ਆਉਂਦੇ ਨੇ ਤੇ ਪਤਾ ਲੱਗਦਾ ਕਿ ਦੁੱਗਣੇ ਤਿੱਗਣੇ ਚੌਗਣੇ ਰੇਟ ਤੇ ਦੁਕਾਨਦਾਰ ਤਰਪਾਲਾਂ ਵੇਚ ਰਹੇ ਨੇ।
ਜੀ
ਹੁਣੇ ਮੈਂ ਤੁਹਾਨੂੰ ਮੀਡੀਆ ਨਾਲ ਲੈ ਕੇ ਚੱਲਦਾ, ਇਹਨਾਂ ਨੂੰ ਬੇਨਤੀ ਕਰਦੇ, ਆਪਾਂ ਬੇਨਤੀ ਕਰ ਸਕਦੇ ਹਾਂ ਵੀ ਜਿਹੜੇ ਲੋਕ ਅੱਗੇ ਮਰੇ ਹੋਏ ਨੇ ਉਹਨਾਂ ਨੂੰ ਹੋਰ ਆਪਾਂ ਨਾ ਤੰਗ ਕਰੀਏ।
ਜੀ ਜੀ ਜੀ
ਤੁਸੀਂ ਜੋ ਬਣਦਾ ਆਪਣਾ ਰੇਟ ਲਵੋ, ਤੁਸੀਂ ਆਪਣਾ ਮਾਰਜਨ ਦਸ ਪਰਸੈਂਟ, ਪੰਦਰਾਂ ਪਰਸੈਂਟ ਜੋ ਵੀਹ ਪਰਸੈਂਟ ਰੱਖਿਆ ਜੀ ਸਦਕੇ ਲਵੋ, ਪਰ ਇੱਕ ਡਬਲ ਰੇਟ ਤੇ ਸਮਾਨ ਨਾ ਵੇਚਿਆ ਜਾਵੇ।
ਜੀ ਜੀ। ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਵੀ ਜਿੱਦਾਂ ਦੀ ਵੀ ਰਾਹਤ ਕਾਰਜ ਦੀ ਜਿਹੜੀ ਸਮੱਗਰੀ ਆ, ਚਾਹੇ ਉਹ ਖਾਣ ਦੀ ਆ, ਖਾਣ ਪੀਣ ਦਾ ਪਦਾਰਥ ਹੋਵੇ ਜਾਂ ਲੋਕਾਂ ਦੀ ਜ਼ਰੂਰਤਮੰਦ ਦਾ ਸਮਾਨ ਹੋਵੇ, ਜੇ ਲੋਕ ਬਾਜ਼ਾਰੋਂ ਲੈਂਦੇ ਆ ਉਹਨਾਂ ਨੂੰ ਜਿਹੜੀ ਲੁੱਟ ਖਸੁੱਟ ਨਹੀਂ ਕੀਤੀ ਜਾਊਗੀ। ਜਿਹੜੇ ਜਿਹੜੇ ਰੇਟ ਹੈਗੇ ਆ ਉਹ ਮਤਲਬ ਪਹਿਲੇ ਦਾਮ ਤੇ, ਆਮ ਦਾਮ ਤੇ ਹੀ ਜਿਹੜੇ ਵੇਚੇ ਜਾਊਗੇ।
ਦੇਖੋ, ਗੱਲ ਇਹ ਅਸੀਂ ਵੱਧ ਤੋਂ ਵੱਧ ਬੇਨਤੀ ਕਰ ਸਕਦੇ ਹਾਂ ਪ੍ਰਸ਼ਾਸਨ ਵੱਲੋਂ ਵੀ, ਸਰਕਾਰ ਵੱਲੋਂ ਵੀ, ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਵੀ ਵਪਾਰੀ ਭਰਾਵਾਂ ਨੂੰ, ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਪਿੰਡਾਂ ਦੇ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ।
ਜੀ ਜੀ
ਜੇ ਤੁਸੀਂ ਆਪਣੇ ਵੱਲੋਂ ਸੇਵਾ ਕਰ ਸਕਦੇ ਹੋ, ਉਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਸਰਕਾਰ ਵੀ ਲੱਗੀ ਹੈ, ਦਾਨੀ ਸੱਜਣ ਵੀ ਲੱਗੇ ਨੇ, ਔਰ ਬਹੁਤ ਸਾਰੇ ਜਿਹੜੇ ਇਲਾਕੇ ਦੇ ਪਤਵੰਤੇ ਸੱਜਣ ਨੇ ਉਹ ਆਪਣੇ ਵੱਲੋਂ ਤਨ ਮਨ ਧਨ ਨਾਲ ਸੇਵਾ ਕਰ ਰਹੇ ਨੇ।
ਜੀ।
ਜੇ ਦੁਕਾਨਦਾਰ ਸੇਵਾ ਕਰਨ ਸਭ ਤੋਂ ਵਧੀਆ, ਨਹੀਂ ਤਾਂ ਜੋ ਬਣਦਾ ਰੇਟ ਹੈ ਘੱਟ ਤੋਂ ਘੱਟ ਉਹ ਲੈਣ, ਕਿਸੇ ਨਾਲ ਬਲੈਕਮੇਲ ਕਰ।
ਜੇ ਆਪਾਂ ਗੱਲ ਕਰੀਏ, ਜੇ ਉਸ ਤੋਂ ਬਾਅਦ ਵੀ ਤੁਹਾਡੇ ਕਹਿਣ ਦੇ ਸਮਝਾਉਣ ਤੋਂ ਬਾਅਦ ਵੀ ਜੇ ਦੁਕਾਨਦਾਰ ਫੇਰ ਉਹੀ ਰੇਟ ਤੇ ਵੇਚਣ ਫੇਰ ਫੇਰ ਕੀ ਕਾਰਵਾਈ ਕੀਤੀ ਜਾਊਗੀ?
ਆਓ, ਮੈਂ ਹੁਣੇ ਚੱਲਦਾ, ਆ ਜਾਓ, ਆ ਜਾਓ, ਇੱਧਰ ਆਓ। ਨਹੀਂ ਨਹੀਂ ਨਹੀਂ, ਆਓ, ਮੈਂ ਨਾਲ ਹੀ ਚੱਲਦਾ, ਆ ਜਾਓ।
ਇਹ ਸਾਡੇ ਨਾਲ ਸੀਗੇ ਇੱਕ ਆਪਣਾ ਆਮ ਆਦਮੀ ਪਾਰਟੀ ਦੇ ਕਨਵਰ ਕਾਲਜੀ ਵਲੰਟੀਅਰ ਜਿਹੜੇ ਸੀਨੀਅਰ ਆਗੂ ਹੈਗੇ ਆ, ਤੇ ਇਹ ਦੁਕਾਨਦਾਰ ਨਾਲ ਇਸ ਵੇਲੇ ਗੱਲ ਕਰਨ ਗਏ। ਅਸੀਂ ਦੇਖਦੇ ਹਾਂ ਦੁਕਾਨਦਾਰ ਨਾਲ ਕੀ ਗੱਲਬਾਤ ਕਰ ਰਹੇ ਆ ਇਸ ਵੇਲੇ।
ਗੱਲ ਇਦਾਂ ਮੇਰੇ ਵੀਰੋ, ਬੇਨਤੀ ਇਹ ਹੈ ਕਿ ਸਾਡੇ ਦੁਕਾਨਦਾਰ ਉੱਠੋ ਰਾਜ ਮਾੜਾ ਜਿਹਾ ਕਿ ਬੈਠੋ, ਠੀਕ ਹੈ। ਸਾਡੇ ਦੁਕਾਨਦਾਰ ਭਰਾ ਨੇ, ਇਹਨਾਂ ਕੋਲ ਲੋਕ ਆ ਰਹੇ ਨੇ ਲੋੜ ਵਾਸਤੇ ਤਰਪਾਲਾਂ ਲੈਣ, ਔਰ ਸਾਨੂੰ, ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਲੀਡਰ ਹਾਂ ਔਰ science and technology department Punjab ਮੇਰੇ ਅੰਡਰ ਹੈ। ਸਾਰੇ ਦੁਕਾਨਦਾਰ ਵੀਰਾਂ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਕਮਾਈ ਜਿਹੜੀ ਜਾਇਜ਼ ਹੈ ਉਹ ਕਰੋ। ਵੈਸੇ ਤੇ ਸਮਾਂ ਇਦਾਂ ਦਾ, ਆਪਣਾ ਲਾਗਤ ਮੁੱਲ ਲੈ ਲਓ। ਲੋਕ ਸੇਵਾ ਕਰਨ ਜਾ ਰਹੇ ਨੇ, ਬੰਨ੍ਹ ਤੇ ਜਾ ਰਹੇ ਨੇ, ਹਰ ਤਰ੍ਹਾਂ ਦਾ ਰਾਸ਼ਨ ਮੁਹੱਈਆ ਕਰਾ ਰਹੇ ਨੇ। ਜੇ ਇੱਥੇ ਤਰਪਾਲਾਂ ਵੇਚ ਰਹੇ ਨੇ, ਇਹਨਾਂ ਨੂੰ ਬੇਨਤੀ ਹੈ ਕਿ ਆਪਣਾ ਮਾਰਜਨ ਜਾਇਜ਼ ਰੱਖ ਕੇ ਤਰਪਾਲਾਂ ਵੇਚਣ, ਕਿਉਂਕਿ ਕੰਪਲੇਂਟ ਆਈ ਹੈ ਕਿ ਸ਼ਹਿਰ 'ਚ ਦੁੱਗਣੇ ਤਿੱਗਣੇ ਰੇਟਾਂ ਤੇ ਤਰਪਾਲਾਂ ਵੇਚੀਆਂ ਜਾ ਰਹੀਆਂ ਨੇ, ਔਰ ਇੱਕ ਇੱਕ ਦੁਕਾਨ ਤੇ ਇੱਕ ਇੱਕ ਦੁਕਾਨ ਤੇ ਸੌ ਸੌ ਗਾਹਕ ਖੜਾ। ਲੋਕ ਲੋਕ ਅੱਗੇ ਲੋਕ ਅੱਗੇ ਤਰਾਹ ਤਰਾਹ ਕਰਦੇ ਨੇ।
ਛੋਟੇ ਵੀਰ, ਇੱਧਰ ਆ ਜਾ, ਤੁਹਾਡੇ ਕਰਕੇ ਆਏ ਆ। ਇੱਕ ਮਿੰਟ ਆ ਜਾ।
ਮਾਲ ਹੀ ਹੈ ਨਹੀਂ।
ਹੈ ਜਿਹੜਾ ਮਾਲ ਹੈਗਾ, ਤੁਸੀਂ ਆਪਣਾ ਜੋ ਕੋ ਪੰਜ ਪਰਸੈਂਟ ਦਸ ਪਰਸੈਂਟ ਮਾਰਜਨ ਰੱਖ ਕੇ ਵੇਚ ਰਹੇ ਹੋ, ਜੀ ਸਦਕੇ ਵੇਚੋ।
ਹਾਂਜੀ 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 ਹਾਂਜੀ
ਪਤਾ ਇਹ ਲੱਗਾ ਬਾਜ਼ਾਰ 'ਚ ਮੀਡੀਆ ਐਵੇਂ ਨਹੀਂ ਘੁੰਮ ਰਿਹਾ। ਅਸੀਂ ਸਵੇਰ ਦੇ ਬੇਨਤੀਆਂ ਕਰ ਰਹੇ ਹਾਂ ਦੁਕਾਨਦਾਰਾਂ ਨੂੰ, ਹਰ ਦੁਕਾਨਦਾਰ ਕੋਲ ਜਾ ਕੇ ਕਹਿ ਰਿਹਾ ਵੀ ਆਪਣੀ ਕਮਾਈ ਜਾਇਜ਼ ਰੱਖ ਕੇ ਵੇਚੋ, ਜੇ ਸੇਵਾ ਕਰ ਸਕਦੇ ਸੇਵਾ ਕਰ ਦਿਓ, ਕਿਉਂਕਿ ਹੜ੍ਹਾਂ ਦੇ ਵਿੱਚ ਲੋਕ ਬੜੇ ਪਰੇਸ਼ਾਨ ਨੇ। ਤੁਹਾਨੂੰ ਵੀ ਬੇਨਤੀ ਹੈ, ਜੋ ਤੁਹਾਡੇ ਕੋਲ ਸਮਾਨ ਪਿਆ ਤੁਸੀਂ ਆਪਣਾ ਜਾਇਜ਼ ਕਮਾਈ ਕਰਕੇ ਵੇਚੋ, ਨਾ ਕਿ ਪਤਾ ਲੱਗਾ ਵੀ ਡਬਲ ਰੇਟ ਤੇ ਤਰਪਾਲਾਂ ਵਿਕ ਰਹੀਆਂ ਨੇ, ਤਿੰਨ ਤਿੰਨ ਗੁਣੇ ਤੇ ਵਿਕ ਰਹੀਆਂ ਨੇ।
ਇੱਥੇ ਇੱਥੇ ਬਾਜ਼ਾਰਾਂ ਦੇ ਵਿੱਚ ਕਈ ਲੋਕ ਤਰਪਾਲਾਂ ਲੈ ਕੇ ਗਏ ਔਰ ਕਈ ਲੋਕ ਸਾਨੂੰ ਬਿਆਨ ਇਹ ਦੇ ਕੇ ਗਏ ਆ ਕਿ ਜਿਹੜੀ ਤਰਪਾਲਾਂ ਦੇ ਰੇਟ ਹੈਗੇ ਆ ਉਹ ਜਿਹੜੇ ਦੁੱਗਣੇ ਤਿਗਣੇ ਦਿੱਤੇ ਜਾ ਰਹੇ।
ਜਵਾਬ ਹਾਂਜੀ,
ਭਾਜੀ, ਕੀ ਕਹਿਣਾ ਚਾਹੋਗੇ, ਦਵਾ ਜਿਹੜੀ ਤਰਪਾਲਾਂ ਦੁੱਗਣੇ ਤਿਗਣੇ
ਤੁਹਾਨੂੰ ਜਵਾਬ ਦੇਣਗੇ ਦੁਕਾਨਦਾਰ।
ਇਹ ਇਸ ਤਰ੍ਹਾਂ ਨਹੀਂ ਹੁੰਦਾ, ਇਹ ਜਿਹੜੇ ਬੰਦੇ ਤਰਪਾਲਾਂ ਲੈਂਦੇ ਉਹਨਾਂ ਨੂੰ ਰੇਟ ਐਕਚੁਅਲੀ ਪਤਾ ਹੁੰਦਾ।
ਰੇਟ ਤੇ ਵੇਚੇ ਜਾ ਰਹੇ ਆ?
ਠੀਕ ਆ, ਤੇਜ਼ੀ ਆ, ਹੁਣ ਪਿੱਛੋਂ ਮਾਲ ਤੇਜ਼ੀ ਆਂਦਾ, ਪੰਜ ਪਰਸੈਂਟ ਦਸ ਪਰਸੈਂਟ ਉੱਪਰ ਆ, ਕੁਛ ਮਾਲ ਮਿਲਦਾ ਹੀ ਨਹੀਂ ਪਿਆ। ਹੁਣ ਇੰਨੇ ਜਾਣੇ ਖੜੇ ਆ, ਸਾਡੇ ਕੋਲ ਤਰਪਾਲ ਨਹੀਂ।
ਜੀ
ਹੁਣ ਕੋਈ ਬੰਦਾ ਕਹਿੰਦਾ ਯਾਰ ਸੌ ਰੁਪਏ, ਹੁਣ ਇਹਨਾਂ ਕੋਲ ਡੇਢ ਸੌ ਰੁਪਏ ਦੀ ਤਰਪਾਲ ਦਿੱਤੀ, ਹੁਣ ਕੋਠੇ ਦੀ ਡੇਢ ਸੌ ਦੀ ਤਰਪਾਲ ਕੋਈ ਮਹਿੰਗੀ ਤਾਂ ਨਹੀਂ।
ਜੀ
ਡੇਢ ਸੌ 'ਚੋਂ ਮੈਂ ਕੀ ਕਮਾ ਲੂੰਗਾ? ਵੀਹ ਰੁਪਏ ਕਮਾ ਲੂੰਗਾ, ਪੰਦਰਾਂ ਕਮਾ ਲੂੰਗਾ, ਜਿਹੜੇ ਜਾਇਜ਼ ਆ।
ਠੀਕ ਹੈ।
ਹਾਂਜੀ,
ਇਹ ਸੀਗੇ ਦੁਕਾਨਦਾਰ ਸਾਡੇ ਨਾਲ। ਕੀ ਨਾਮ ਆ ਤੁਹਾਡਾ ਭਾਜੀ?
ਰੋਹਿਤ।
ਰੋਹਿਤ ਜੀ ਕਹਿ ਰਹੇ ਆ ਕਿ ਸਾਨੂੰ ਪਿੱਛੋਂ ਹੀ ਮਾਲ ਜਿਹੜਾ ਬੜੀ ਤੇਜ਼ੀ ਨਾਲ ਆ ਰਿਹਾ ਵਾ, ਜਿਸ ਕਰਕੇ ਸਾਨੂੰ ਮਾਲ ਪਿੱਛੋਂ ਆ ਹੀ ਨਹੀਂ ਰਿਹਾ, ਜਿਸ ਕਰਕੇ ਸਾਨੂੰ ਬੜਾ ਘੱਟ ਮਾਰਜਨ ਤੇ ਅਸੀਂ ਮਾਲ ਵੇਚ ਰਹੇ ਆ।
ਉਹ ਚਾਰੋਂ ਪਾਸੇ ਹੜ੍ਹ ਆ। ਭਾਈ ਮੈਂ ਨਾ ਜਾਣਾ, ਸਾਰੇ ਸਾਰੇ ਆ ਜਾਓ ਯਾਰ ਸਾਰੇ।
ਲੇਕਿਨ ਫਿਰ ਵੀ ਸਾਡੇ ਨਾਲ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਖੜੇ ਆ ਉਹ
ਦੇਖੋ ਜੀ, ਮੈਂ ਆਪਣੇ ਵੱਲੋਂ ਬੇਨਤੀ ਕਰ ਦਿੱਤੀ ਹੈ ਔਰ ਦੁਕਾਨਦਾਰ ਦਾ ਕਹਿਣਾ ਦੁਕਾਨਦਾਰ ਦਾ ਕਹਿਣਾ ਕਿ ਸਾਨੂੰ ਪਿੱਛੋਂ ਸਮਾਨ ਮਹਿੰਗਾ ਆ ਰਿਹਾ ਹੈ।
ਹੈ ਹੀ ਨਹੀਂ ਮਾਲ, ਫੋਨ ਵੀ ਚੱਕਾ
ਮੈਂ ਕਹਿੰਦਾ ਸਮਾਨ ਘੱਟ ਆ ਕੋਈ ਗੱਲ ਇਹ ਮੁਸੀਬਤ ਜਿਹੜੀ ਯਕਦਮ ਪਈ ਹੈ, ਤੁਸੀਂ ਵੀ ਲੋਕਾਂ ਦਾ ਪੂਰਾ ਸਾਥ ਦਿਓ।
ਆ ਹੀ ਨਹੀਂ ਰਿਹਾ। ਅਬ ਸੋਚੋ, ਸੱਤਰ ਪਰਸੈਂਟ ਮਾਲ ਪਿੱਛੋਂ ਦਿੱਲੀ ਤੋਂ ਨਹੀਂ ਆ ਰਿਹਾ, ਕਿਉਂਕਿ ਹੜ੍ਹਾਂ ਕਰਕੇ ਮਾਲ ਇੱਥੇ ਤੱਕ ਪਹੁੰਚ ਨਹੀਂ ਪਾ ਰਿਹਾ। ਔਰ ਸਾਨੂੰ
ਸਰ, ਆਪਾਂ ਗੱਲ ਕਰਦੇ ਆ ਜਿੱਥੇ ਕਿ ਤੁਹਾਡੀ ਸਰਕਾਰ ਆ, ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀਨੀਅਰ ਆਗੂ ਹੈਗੇ ਆ, ਤੁਸੀਂ ਹੁਣ ਪਿੱਛੋਂ ਮਾਲ ਤੇਜ਼ ਆ, ਇਹਦੇ ਬਾਰੇ ਤੁਸੀਂ ਆਪਣੇ ਸਰਕਾਰਾਂ ਨੂੰ ਕੀ
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਿੱਧਾ ਮਾਲ ਇਹਨਾਂ ਦੇ ਪਹੁੰਚਾਉਣਾ ਚਾਹੀਦਾ ਸਰਪੰਚਾਂ ਨੂੰ ਦੇ ਕੇ।
ਗੱਲ ਇਦਾਂ ਮੇਰੇ ਵੀਰ, ਪਤਾ ਕੀ ਗੱਲ ਹੈ, ਆਪਾਂ ਆਪਾਂ ਦੇਖੋ ਅਸੀਂ ਲੋਕਲ ਲੈਵਲ ਤੇ, ਮੈਂ ਹੁਣੇ ਡੀਸੀ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ ਮੀਟਿੰਗ ਕਰਕੇ ਆਇਆ।
ਬੇਨਤੀ ਕਰੋਗੇ ਜਾਂ ਕੀ ਪ੍ਰਸ਼ਾਸਨ ਨਾਲ ਕੀ ਗੱਲ ਕਰੋਗੇ?
ਸਾਰੇ ਤੁਸੀਂ ਜਾਓ ਆਪਣਾ ਕਰੋ ਕੰਮ, ਕੋਈ ਦਿਓ ਸਮਾਨ।
ਚਲੋ ਆਇਓ ਯਾਰ ਸਾਰੇ ਉਧਰ ਚਲੋ।
ਬੰਨ ਤੇ ਲੋਕਾਂ ਨੂੰ ਮੱਛਰਦਾਨੀਆਂ ਵੰਡ ਕੇ ਆਏ ਆ, ਤਰਪਾਲਾਂ ਵੰਡ ਕੇ ਆਏ ਆ। ਉਹ ਲੋਕ ਜਿਨ੍ਹਾਂ ਦੇ ਘਰ ਦਸ ਦਸ ਫੁੱਟ ਅੱਠ ਅੱਠ ਫੁੱਟ ਪਾਣੀ 'ਚ ਡੁੱਬੇ ਹੋਏ ਆ, ਅਸੀਂ ਉਹਨਾਂ ਦੀ ਮਦਦ ਵਾਸਤੇ ਗਏ ਸੀ। ਜਦੋਂ ਪਤਾ ਲੱਗਾ ਵੀ ਕਪੂਰਥਲੇ ਸ਼ਹਿਰ ਦੇ ਵਿੱਚ ਲਾਗੇ ਲਾਗੇ ਪਿੰਡਾਂ ਤੋਂ ਭੈਣ ਭਰਾ ਆਏ ਨੇ ਕਪੂਰਥਲੇ ਸ਼ਹਿਰ ਦੇ, ਜਿਨ੍ਹਾਂ ਦੇ ਬਾਲੀਆਂ ਦੀ ਬਾਲਿਆਂ ਦੀਆਂ ਛੱਤਾਂ ਚੋਣ ਡਈਆਂ ਨੇ, ਤੇ ਜੇ ਉਹ ਤਰਪਾਲ ਲੈਣ ਆਏ ਨੇ, ਮੈਂ ਇਹਨਾਂ ਨੂੰ ਬੇਨਤੀ ਕਰ ਚੱਲਾਂ ਵੀ ਜੇ ਪਿੱਛੋਂ ਜਿੱਦਾਂ ਦਾ ਆਂਦਾ ਸਮਾਨ, ਮੰਨ ਲਓ ਜਿਹੜੀ ਚੀਜ਼ ਸੌ ਰੁਪਏ ਦੀ ਆਈ,
ਵੈਸੇ ਆਪਾਂ ਗੱਲ ਕਰਦੇ, ਤੁਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਕੀ ਮ- ਕਹੋਗੇ?
ਪ੍ਰਸ਼ਾਸਨ ਨੂੰ ਦੇਖੋ ਬੇਨਤੀ ਕਰ ਦਿੱਤੀ ਹੈ, ਮੈਂ ਕਰਾਂ ਅੱਗੇ ਸੌ ਦੇ ਪਿੱਛੇ ਦਸ ਪਰਸੈਂਟ ਦੁਕਾਨਦਾਰ ਲੈਂਦਾ ਜਾਇਜ਼ ਹੈ, ਜੇ ਜ਼ਿਆਦਾ ਲਵੇ ਤੇ ਤੁਸੀਂ ਸਾਡੇ ਤੱਕ ਕੰਪਲੇਂਟ ਕਰੋ, ਪ੍ਰਸ਼ਾਸਨ ਤੱਕ ਕੰਪਲੇਂਟ ਕਰੋ।
ਜੀ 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 ਠੀਕ ਹੈ। ਇਹ ਸੀਗੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੰਵਰ ਇਕਬਾਲ ਸਿੰਘ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਆ, ਜਿਨ੍ਹਾਂ ਨੇ ਦੱਸਿਆ ਵਾ ਕਿ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਿਆ ਆ ਔਰ ਉਹਨਾਂ ਨੇ ਦੁਕਾਨਦਾਰਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਜਿਹੜਾ ਮੁਆਵ ਜਿਹੜਾ ਤੁਹਾਡਾ ਜਿਹੜਾ ਬਣਦਾ ਹੱਕ ਹੈਗਾ ਉਹ ਜਾਇਜ਼ ਲਵੋ, ਲੇਕਿਨ ਦੁਕਾਨਦਾਰ ਨੇ ਅੱਗਿਓਂ ਇਹ ਗੱਲ ਕਹੀ ਆ ਕਿ ਸਾਨੂੰ ਪਿੱਛੋਂ ਹੀ ਮਾਲ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਆ ਰਿਹਾ ਵਾ।
ਧੰਨਵਾਦ।
ਮੈਂ ਸਾਹਿਲ ਗੁਪਤਾ, ਕੈਮਰਾਮੈਨ ਰੂਬੀ ਧਾਮੀ ਦੇ ਨਾਲ, ਕਪੂਰਥਲਾ।